ਹਾਂਜੀ ਦੋਸਤੋ, ਗੱਲ ਅੱਜ ਕਰਦੇ ਆਂ ਬਿਕਰਮ ਸਿੰਘ ਮਜੀਠੀਆ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਐਮਪੀ ਹਲਕਾ ਖਡੂਰ ਸਾਹਿਬ। ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਤਾਬੜਤੋੜ ਜਿਹੜੇ ਹਮਲੇ ਅੰਮ੍ਰਿਤਪਾਲ ਸਿੰਘ ਤੇ ਕੀਤੇ ਜਾ ਰਹੇ ਐ, ਕਦੇ ਉਹਨਾਂ ਦੇ ਭਰਾ ਦੀ ਵੀਡੀਓ ਰਿਲੀਜ਼ ਕੀਤੀ ਜਾ ਰਹੀ ਹੈ ਤੇ ਕਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ, ਕਦੇ ਅੰਮ੍ਰਿਤਪਾਲ ਦੇ ਪਿਤਾ ਜੀ ਦੀ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ। ਨਾਲ ਮਜੀਠੀਆ ਸਾਹਿਬ ਕਹਿ ਰਹੇ ਹੈ ਕਿ ਤੁਸੀਂ ਚੁੱਪ ਕਰ ਜਾਓ, ਮੇਰਾ ਮੂੰਹ ਨਾ ਖੁਲ੍ਹਾਓ, ਮੇਰੇ ਕੋਲੇ ਤੁਹਾਡੀਆਂ ਬੜੀਆਂ ਵੀਡੀਓ ਨੇ, ਬਹੁਤ ਵੀਡੀਓ ਨੇ। ਮਜੀਠੀਆ ਸਾਹਿਬ ਜੀ, ਜਿਹੜੇ ਇਹੋ ਜਿਹੇ ਨਿੱਜੀ ਹਮਲੇ ਹੁੰਦੇ ਆ ਨਾ ਕਿਸੇ ਦੀਆਂ, ਉਹਨਾਂ ਦੇ ਕਿਸੇ ਲਿਹਾਜ਼ ਵਾਲੇ ਬੰਦੇ ਦੇ ਕੋਲੋਂ ਉਹ ਵੀਡੀਓ ਲੈ ਲੈਣੀਆਂ, ਜਾਂ ਅੰਮ੍ਰਿਤਪਾਲ ਦੇ ਨਾਲ ਕਿਸੇ ਸਮੇਂ ਉਹਦੇ ਰਹਿਣ ਵਾਲੇ ਯਾਰ ਦੋਸਤਾਂ ਵੱਲੋਂ ਵੀਡੀਓ ਲੀਕ ਕਰ ਦੇਣੀਆਂ, ਜਾਂ ਉਹਨਾਂ ਦੀ ਕੋਈ ਨਿੱਜੀ ਗੱਲਬਾਤ, ਉਹੋ ਜਿਹੀ ਗੱਲਬਾਤ ਚੱਕ ਕੇ ਉਹਨੂੰ ਮੀਡੀਆ ਦੇ ਵਿੱਚ ਲਿਜਾਣਾ ਤੇ ਮੀਡੀਆ ਨੂੰ ਦਿਖਾਉਣਾ, ਤੇ ਇਹ ਕੋਈ ਬਹੁਤਾ ਮਰਦਾਂ ਦਾ ਕੰਮ ਨਹੀਂ ਹੁੰਦਾ, ਦਲੇਰ ਬੰਦਿਆਂ ਦੇ ਕੰਮ ਨਹੀਂ ਹੁੰਦੇ। ਜੇਕਰ ਤੁਹਾਡੀ ਅੰਮ੍ਰਿਤਪਾਲ ਦੇ ਨਾਲ ਕੋਈ ਰੌਲਾ ਹੈ, ਤੁਹਾਡੀ ਨਹੀਂ ਬਣਦੀ, ਫਿਰ ਅੰਮ੍ਰਿਤਪਾਲ ਨੂੰ ਤੁਸੀਂ ਮੈਦਾਨ ਦੇ ਵਿੱਚ ਟੱਕਰ ਸਕਦੇ ਹੋ, ਭਾਵੇਂ ਵੋਟਾਂ ਦਾ ਸਿਆਸੀ ਮੈਦਾਨ ਹੋਵੇ ਤੇ ਭਾਵੇਂ ਉਂਝ। ਪਰ ਇਹੋ ਜਿਹੀਆਂ ਵੀਡੀਓ ਕਿਸੇ ਦੇ ਕੋਲੋਂ ਲੈ ਲੈ ਕੇ ਤੇ ਫਿਰ ਉਹਨੂੰ ਮਾੜਾ ਦਿਖਾਉਣਾ, ਮਾੜਾ ਬਣਾਉਣਾ, ਇੱਕ ਪਾਸੇ ਆਖਣਾ ਮੈਨੂੰ ਅੰਮ੍ਰਿਤਪਾਲ ਤੋਂ ਖਤਰਾ ਹੈ, ਇੱਕ ਪਾਸੇ ਡੀਜੀਪੀ ਨੂੰ, ਪੁਲਿਸ ਮਹਿਕਮਿਆਂ ਨੂੰ ਚਿੱਠੀਆਂ ਲਿਖਣੀਆਂ ਸੁਰੱਖਿਆ ਵਾਸਤੇ, ਤੇ ਇੱਕ ਪਾਸੇ ਉਹਨਾਂ ਦੀਆਂ ਵੀਡੀਓ ਜਾਰੀ ਕਰਨੀਆਂ, ਇਹ ਕੋਈ ਬਹੁਤੀ ਬਹਾਦਰੀ ਵਾਲੀ ਗੱਲ ਨਹੀਂ। ਅਸਲ ਦੋਸਤੋ ਜਿਹੜੀ ਗੱਲ ਹੈ, ਉਹ ਹੈ ਮਾਝੇ ਦੀ ਜਰਨੈਲੀ ਦੀ। ਬਿਕਰਮ ਮਜੀਠੀਆ ਨੂੰ ਮਾਝੇ ਦਾ ਜਰਨੈਲ ਆਖਿਆ ਜਾਂਦਾ ਸੀ, ਪਰ ਹੁਣ ਮਾਝੇ ਦਾ ਜਿਹੜਾ ਜਰਨੈਲ ਹੈ, ਉਹ ਭਾਈ ਅੰਮ੍ਰਿਤਪਾਲ ਬਣ ਚੁੱਕਿਆ ਹੈ। ਕਿਹਨੇ ਬਣਾਇਆ? ਲੋਕਾਂ ਨੇ ਬਣਾਇਆ। ਖਡੂਰ ਸਾਹਿਬ ਦੇ ਲੋਕਾਂ ਨੇ ਬਣਾਇਆ, ਜਿਹੜਾ ਅੰਮ੍ਰਿਤਸਰ ਦੇ ਵਿੱਚ ਹੀ ਆਉਂਦਾ ਹਲਕਾ। ਅੰਮ੍ਰਿਤਸਰ ਦੇ ਲੋਕਾਂ ਨੇ, ਮਾਝੇ ਦੇ ਭਾਊਆਂ ਨੇ, ਮਾਝੇ ਦੇ ਲੋਕਾਂ ਨੇ ਆਪਣਾ ਜਰਨੈਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਮੰਨ ਲਿਆ। ਇਹਦੇ ਵਿੱਚ ਕੋਈ ਦੋ ਰਾਇਆਂ ਨਹੀਂ। ਹੁਣ ਆਪਣੀ ਜਰਨੈਲੀ ਖੁੱਸਣ ਕਰਕੇ ਮਜੀਠੀਆ ਸਾਹਿਬ ਨੂੰ ਕ੍ਰੋਧ ਆ ਰਿਹਾ ਹੈ, ਗੁੱਸਾ ਆ ਰਿਹਾ ਹੈ। ਹੋਰ ਕੋਈ ਨਹੀਂ ਅਕਾਲੀ ਦਲ ਦਾ ਲੀਡਰ ਬੋਲ ਰਿਹਾ, ਅਕਾਲੀ ਦਲ ਦਾ ਪ੍ਰਧਾਨ ਨਹੀਂ ਬੋਲ ਰਿਹਾ, ਹੋਰ ਕੋਈ ਪਾਰਟੀ ਦਾ ਲੀਡਰ ਵੱਡਾ ਨਹੀਂ ਬੋਲ ਰਿਹਾ, ਪਰ ਬਿਕਰਮ ਮਜੀਠੀਆ ਕਿਉਂ ਬੋਲ ਰਿਹਾ ਦੋਸਤੋ? ਬਿਕਰਮ ਮਜੀਠੀਆ ਤਾਂ ਬੋਲ ਰਿਹਾ ਕਿ ਭਾਊਆਂ ਦਾ ਇੱਕ ਜਰਨੈਲ ਹੋਂਦ ਵਿੱਚ ਆ ਗਿਆ। ਅੰਮ੍ਰਿਤਸਰ ਦਾ ਜਰਨੈਲ, ਮਾਝੇ ਦਾ ਭਾਊ ਅੰਮ੍ਰਿਤਪਾਲ ਸਿੰਘ ਖਾਲਸਾ ਮੈਦਾਨ ਵਿੱਚ ਆ ਗਿਆ ਤੇ ਉਹਨੇ ਇਹਨਾਂ ਲੋਕਾਂ ਦੀ ਪਿੱਠ ਲਾ ਦਿੱਤੀ ਸਿਆਸੀ ਤੌਰ ਤੇ, ਸਾਰੇ ਸੁੱਟ ਦਿੱਤੇ, ਚਿੱਤ ਕਰ ਦਿੱਤੇ ਤੇ ਭਾਈ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਦੇ ਨਾਲ ਵੋਟਾਂ ਵਿੱਚ ਜਿੱਤਿਆ। ਇਹਨਾਂ ਨੇ ਬੜੇ ਦੋਸ਼ ਲਾਏ ਸੀ ਵੋਟਾਂ ਤੋਂ ਪਹਿਲਾਂ ਵੀ, ਬੜੀਆਂ ਵੀਡੀਓ ਉਦੋਂ ਵੀ ਲੈ ਕੇ ਆਏ ਸੀ ਕਿ ਉਹ ਆਹ ਮਾੜਾ ਹੈ, ਆਹ ਮਾੜਾ ਹੈ, ਪਰ ਲੋਕਾਂ ਨੇ ਨਹੀਂ ਸੁਣੀਆਂ। ਮੈਂ ਹੁਣ ਵੀ ਤੁਹਾਨੂੰ ਕਹਿਣਾ ਚਾਹੁੰਦਾ ਹੈ, ਜਿੰਨੇ ਇਹੋ ਜਿਹੇ ਨਿੱਜੀ ਹਮਲੇ ਕਰੋਗੇ, ਜਿੰਨੇ ਉਹੋ ਜਿਹੇ ਦੋਸ਼ ਲਾਓਗੇ, ਤੁਸੀਂ ਕਹਿ ਰਹੇ ਹੋ ਬੋਲਦੇ ਕਿ ਇਹ ਵੱਡੇ ਡਿਫਾਲਟਰ ਬੰਦੇ ਐ, ਇਹਨਾਂ ਕੋਲੇ ਪੈਸਾ ਨਹੀਂ, ਇਹ ਨੰਗ ਬੰਦੇ ਐ, ਇਹੋ ਜਿਹੀਆਂ ਗੱਲਾਂ ਲੋਕਾਂ ਦੇ ਉੱਤੇ ਚੋਟ ਕਰਦੀਆਂ। ਇਹੋ ਜਿਹੇ ਨਿੱਜੀ ਹਮਲੇ ਕਰੋਗੇ ਤੇ ਲੋਕਾਂ ਨੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਸਿਆਸੀ ਤੌਰ ਤੇ ਹੋਰ ਚਿੱਤ ਕਰਨਾ ਹੈ। ਅਜੇ ਤੇ ਹੋਈ ਕੁਝ ਨਹੀਂ, ਅਜੇ ਤੇ ਤੁਸੀਂ ਆਪ ਹਰੇ ਹੋ, ਅਜੇ ਤੇ ਤੇਰੇ ਘਰ ਵਾਲੀ ਜਿੱਤ ਗਈ ਸੀ, ਉਹ ਤਾਂ ਜਿੱਤ ਗਈ ਸੀ, ਤੇਰੇ ਨਾਲ ਧੱਕਾ ਹੋਇਆ ਸੀ, ਤੈਨੂੰ ਜੇਲ੍ਹ ਦੇ ਵਿੱਚ ਤੁੰਨਿਆ ਹੋਇਆ ਸੀ, ਤਾਂ ਕਰਕੇ ਲੋਕਾਂ ਨੇ ਉਹਨੂੰ ਵੋਟਾਂ ਪਾਤੀਆਂ ਸੀ, ਜਿਤਾਤਾ ਸੀ। ਪਰ ਮਜੀਠੀਆ ਸਾਹਿਬ, ਤੁਸੀਂ ਅੱਜ ਭੁੱਲ ਚੁੱਕੇ ਹੋ। ਉਹੀ ਜ਼ਬਰ ਜ਼ੁਲਮ ਜਦੋਂ ਅੰਮ੍ਰਿਤਪਾਲ ਤੇ ਹੋ ਰਿਹਾ ਹੈ ਤੇ ਅੱਜ ਤੁਸੀਂ ਉਹਦੇ ਨਾਲ ਖੜਨ ਦੀ ਬਜਾਏ ਉਹਦੀ ਕਿਰਦਾਰ ਕੁਸ਼ੀ ਕਰ ਰਹੇ ਹੋ, ਤੁਸੀਂ ਉਹਦੇ ਉੱਤੇ NSA ਲਵਾ ਰਹੇ ਹੋ। ਤੀਜੇ ਸਾਲ ਦੇ ਉੱਤੇ NSA ਲੱਗ ਗਈ। ਹੱਕ ਤੇ ਇਹ ਬਣਦਾ ਸੀ, ਅਕਾਲੀ ਦਲ ਦਿਹਾਤੀ ਪਾਰਟੀ ਸੀ ਪੰਜਾਬ ਦੀ, ਇਹ ਮੋਰਚਿਆਂ ਚੋਂ ਨਿਕਲੀ ਹੋਈ ਪਾਰਟੀ ਹੈ, ਕਿਸੇ ਨਾਲ ਜ਼ਬਰ ਜ਼ੁਲਮ ਹੁੰਦਾ ਹੈ, ਅਕਾਲੀ ਦਲ ਬੋਲਦਾ ਰਿਹਾ ਹੈ, ਵੱਧ ਅਧਿਕਾਰਾਂ ਵਾਸਤੇ ਲੜਦਾ ਰਿਹਾ ਹੈ। ਪਰ ਉਲਟਾ ਤੁਸੀਂ ਅੰਮ੍ਰਿਤਪਾਲ ਦੇ ਉੱਤੇ ਨਿੱਜੀ ਹਮਲੇ ਕੀਤੇ ਤੇ ਸਰਕਾਰ ਦੇ ਨਾਲ ਤੁਸੀਂ ਰਲ ਕੇ ਚੱਲੇ। ਪਹਿਲਾਂ ਜਦੋਂ ਅੰਮ੍ਰਿਤਪਾਲ ਨੂੰ ਫੜਿਆ, ਗ੍ਰਿਫਤਾਰ ਕਰਿਆ, ਉਦੋਂ ਵੀ ਤੁਸੀਂ ਆਖਿਆ ਸੀ ਕਿ ਅੰਮ੍ਰਿਤਪਾਲ ਜੇਕਰ ਸਰਕਾਰ ਤੋਂ ਲੋਟ ਨਹੀਂ ਆਉਂਦਾ ਤੇ ਮੈਨੂੰ ਟਾਈਮ ਦਿਓ, ਮੈਂ ਇਹਨੂੰ ਸਿੱਧਾ ਕਰ ਦਿੰਦਾ। ਸਿੱਧਾ ਨਾ ਤੁਹਾਡੇ ਤੋਂ ਵੋਟਾਂ 'ਚ ਹੋਇਆ, ਨਾ ਤੁਹਾਡੇ ਤੋਂ ਸਰੀਰਕ ਤੌਰ ਤੇ ਉਹ ਸਿੱਧਾ ਹੋਣਾ ਹੈ। ਆ ਜਾਏਗਾ ਜੇਲ੍ਹ ਤੋਂ ਬਾਹਰ, ਤੁਹਾਡੇ ਤੋਂ ਨਹੀਂ ਸਿੱਧਾ ਹੋਣਾ। ਮੈਨੂੰ ਨਹੀਂ ਲੱਗਦਾ ਤੁਹਾਡੇ ਵਿੱਚ ਹਿੰਮਤ ਹੋਵੇਗੀ ਉਹਦੇ ਅੱਗੇ ਖੜਨ ਦੀ। ਤੁਹਾਡੇ 'ਚ ਹਿੰਮਤ ਇੱਕੋ ਹੀ ਹੈ ਕਿ ਉਹਦੇ ਯਾਰਾਂ ਦੋਸਤਾਂ ਤੋਂ, ਜਿਨ੍ਹਾਂ ਨਾਲ ਵਿਗੜੀ ਹੈ ਗੱਲ, ਉਹਨਾਂ ਤੋਂ ਉਹਦੀਆਂ ਵੀਡੀਓ ਲੈ ਲਓ ਤੇ ਉਹ ਵੀਡੀਓ ਲੈ ਕੇ ਉਹਦੇ ਉੱਤੇ, ਸ਼ਖਸੀਅਤ ਦੇ ਉੱਤੇ ਚਿੱਕੜ ਸੁੱਟੀ ਚੱਲੋ।
ਬਹੁਤ ਲੋਕ ਨਸ਼ੇ ਕਰਦੇ ਆ, ਕਰਦੇ ਹੋਣਗੇ, ਲੋਕਾਂ ਨੂੰ ਇਹਦੇ ਨਾਲ ਕੀ ਗੱਲ? ਜੇ ਅੰਮ੍ਰਿਤਪਾਲ ਦਾ ਭਰਾ ਦੀ ਤੁਸੀਂ ਵੀਡੀਓ ਪਾ ਦਿੱਤੀ, ਨਸ਼ਾ ਕਰਦਾ ਕਰਦਾ ਹੋਵੇਗਾ, ਉਹਦੇ ਨਾਲ ਅੰਮ੍ਰਿਤਪਾਲ ਦੀ ਕੀ ਗੱਲ? ਇੱਥੇ ਬਥੇਰਾ ਸਾਡਾ ਸਿੱਖ ਇਤਿਹਾਸ ਇਹ ਗੱਲ ਦੱਸਦਾ ਹੈ ਕਿ ਪਿਤਾ ਦੇ ਨਾਲ ਪੁੱਤ ਨਹੀਂ ਮਿਲਦਾ ਤੇ ਭਾਈਆਂ ਤੇ ਭਾਈਆਂ ਦਾ ਆਪਸ ਵਿੱਚ ਦੀ ਨਹੀਂ ਮੱਤ ਇੱਕੋ ਜਿਹੀ ਹੁੰਦੀ। ਪੁੱਤ ਜੇਕਰ ਸਹੀ ਹੁੰਦਾ ਤੇ ਪਿਓ ਕਈ ਵਾਰੀ ਲੀਹ ਤੋਂ ਲਹਿ ਜਾਂਦਾ ਹੈ, ਪਿਓ ਜੇਕਰ ਸਹੀ ਹੁੰਦਾ ਤੇ ਪੁੱਤ ਨਹੀਂ ਮੰਨਦਾ। ਇੱਥੋਂ ਤੱਕ ਸਾਡੇ ਸਿੱਖ ਇਤਿਹਾਸ ਵਿੱਚ ਇਹ ਬੜੀਆਂ ਗੱਲਾਂ ਆਈਆਂ, ਪਰ ਤੁਸੀਂ ਉਹਦੇ ਭਰਾ ਨੂੰ ਨਿਸ਼ਾਨਾ ਬਣਾ ਕੇ ਅੰਮ੍ਰਿਤਪਾਲ ਨੂੰ ਨਿਸ਼ਾਨਾ ਬਣਾ ਰਹੇ ਹੋ, ਬਹੁਤ ਮੰਦਭਾਗਾ। ਗੱਲ ਜਿਹੜੀ ਸਾਰੀ ਉਹ ਮਾਝੇ ਦੀ ਜਰਨੈਲੀ ਦੀ ਹੈ। ਤੁਹਾਡੇ ਹੁਣ ਹਜਮ ਨਹੀਂ ਆਉਂਦਾ ਕਿ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਟੱਕਰ ਦੇਣ ਵਾਲਾ ਤੁਹਾਡੇ ਤੋਂ ਬਲਵਾਨ ਬਣ ਗਿਆ, ਤੁਹਾਡੇ ਤੋਂ ਉੱਤੇ ਲੰਘ ਗਿਆ, ਕਿਉਂਕਿ ਤੁਸੀਂ ਤਾਂ ਅਜੇ ਤੱਕ ਐਮਪੀ ਜਿੱਤੀ ਨਹੀਂ ਗਏ, ਤੁਸੀਂ ਤਾਂ ਸਿਰਫ ਐਮਐਲਏ ਰਹੇ ਹੋ। ਉਹ ਐਮਪੀ ਬਣ ਚੁੱਕੇ ਹੈ, ਘੱਟੋ ਘੱਟ 9 ਐਮਐਲਏਆਂ ਦੇ ਬਰਾਬਰ ਐਮਪੀ ਹੁੰਦਾ ਹੈ। ਉਹਨੇ ਪਹਿਲੀ ਵਾਰ 'ਚ ਹੀ ਤੁਹਾਨੂੰ ਚਿੱਤ ਕਰ ਦਿੱਤਾ। ਉਹ ਆਪ ਵੀ ਜਿੱਤਿਆ ਤੇ ਫਰੀਦਕੋਟ ਦੀ ਸੀਟ ਵੀ ਉਹਨੇ ਸ਼ਹੀਦ ਪਰਿਵਾਰ ਨੂੰ, ਸਰਬਜੀਤ ਨੂੰ ਜਿੱਤ ਕੇ ਦੇ ਦਿੱਤੀ। ਉਹਦੀ ਲਹਿਰ ਸੀ। ਪਰ ਹੁਣ ਤੁਹਾਨੂੰ ਫਿਕਰ ਇਹ ਗੱਲ ਦਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਮੇਰੇ ਬਰੋਬਰ ਦਾ ਬੰਦਾ ਕਿਵੇਂ ਆ ਗਿਆ, ਮੈਨੂੰ ਕੌਣ ਟੱਕਰ ਦੇ ਸਕਦਾ ਸੀ? ਮੈਨੂੰ ਤੇ ਭਾਊ ਮਾਝੇ ਦੇ ਜਰਨੈਲ ਕਹਿਣ ਲੱਗੇ ਸੀ। ਜਰਨੈਲ ਤੁਹਾਨੂੰ ਕਿਹਾ, ਜ਼ਰੂਰ ਕਿਹਾ, ਪਰ ਤੁਹਾਨੂੰ ਈਰਖਾ ਹੋ ਗਈ, ਤੁਹਾਨੂੰ ਹਉਮੈ ਹੋ ਗਈ, ਤੁਹਾਨੂੰ ਭਰਮ ਪੈਦਾ ਹੋ ਗਿਆ ਕਿ ਮੈਂ ਹੀ ਜਰਨੈਲ ਰਹਿਣਾ ਸਾਰੀ ਜ਼ਿੰਦਗੀ, ਹੋਰ ਕੋਈ ਆ ਨਹੀਂ ਸਕਦਾ। ਤੇ ਤੁਹਾਡੇ ਤੋਂ ਜਰਨੈਲੀ ਵਾਪਸ ਲੈ ਲਈ। ਉਹੀ ਮਾਝੇ ਦੇ ਭਾਊਆਂ ਨੇ ਜਿਹੜੀ ਜਰਨੈਲੀ ਸੀ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੌਂਪ ਦਿੱਤੀ ਤੇ ਹੁਣ ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਗੱਲ ਅਸਲ ਦੇ ਵਿੱਚ ਇਹ ਹੈ ਤੇ ਗੱਲ ਹੈ ਸੁਰੱਖਿਆ ਲੈਣ ਦੀ, ਗੱਡੀਆਂ ਲੈਣ ਦੀ, ਤੇ ਦੋਸ਼ ਤੁਸੀਂ ਉਹਦੀ ਸ਼ਖਸੀਅਤ ਦੇ ਉੱਤੇ ਲਾ ਰਹੇ ਹੋ। ਇਹਦੇ ਨਾਲ ਲੋਕਾਂ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪੈਂਦਾ, ਜਿੰਨਾ ਮਰਜ਼ੀ ਬੋਲ ਲਓ, ਲੋਕ ਸਾਰਾ ਜਾਣਦੇ ਆ। ਤੁਸੀਂ ਨਸ਼ੇ ਦੀ ਗੱਲ ਕੀਤੀ ਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਵਿਕਾਉਂਦਾ ਰਿਹਾ ਹੈ, ਉਹਦੇ ਏਰੀਏ 'ਚ ਨਸ਼ਾ ਵਿਕਦਾ ਰਿਹਾ ਹੈ, ਤੇ ਲੋਕ ਸਭ ਕੁਝ ਜਾਣਦੇ ਆ ਕਿ ਨਸ਼ਾ ਕਿਹਦੇ ਏਰੀਏ 'ਚ ਵਿਕਦਾ ਰਿਹਾ ਹੈ ਤੇ ਕੌਣ ਵਿਕਾਉਂਦਾ ਰਿਹਾ ਨਸ਼ੇ ਨੂੰ, ਕਿਹਦੇ ਨਸ਼ੇ ਵਾਲਿਆਂ ਨਾਲ ਸੰਬੰਧ ਰਹੇ ਹੈ। ਲੋਕ ਕੁਝ ਨਹੀਂ ਭੁੱਲੇ, ਲੋਕ ਸਾਰਾ ਕੁਝ ਜਾਣਦੇ ਹੈ, ਪਰ ਤੁਸੀਂ ਜ਼ਰੂਰ ਭੁੱਲ ਗਏ ਹੋ। ਤੁਹਾਡੇ ਤੇ ਪਏ ਹੋਏ ਕੇਸ ਤੇ ਤੁਹਾਡੇ ਲੱਗੇ ਹੋਏ ਪੰਜਾਬ ਦੇ ਵਿੱਚ ਪੋਸਟਰ, ਉਹ ਤੁਸੀਂ ਭੁੱਲ ਗਏ ਹੋ। ਲੋਕਾਂ ਨੇ ਤੁਹਾਨੂੰ ਚਿੱਟੇ ਦਾ ਸੌਦਾਗਰ ਤੱਕ ਕਿਹਾ, ਤੁਹਾਡੇ ਪੋਸਟਰ ਲਾਏ ਵੋਟਾਂ 'ਚ, ਨਾਂ ਲਿਖ ਲਿਖ ਕੇ ਲੋਕਾਂ ਨੇ, ਤੁਹਾਡੇ ਨਾਂ ਲਿਖ ਲਿਖ ਕੇ ਲੋਕਾਂ ਨੇ ਪੋਸਟਰ ਲਾਏ।
ਪਰ ਤੁਸੀਂ ਆਪਣੇ ਆਪ ਨੂੰ ਜਰਨੈਲ ਮੰਨ ਰਹੇ ਹੋ ਤੇ ਜਿਹੜਾ ਬੰਦਾ ਜਰਨੈਲ ਬਣ ਗਿਆ ਉਹਨੂੰ ਤੁਸੀਂ ਨਸ਼ੇ ਵਾਲਾ ਮੰਨ ਰਹੇ ਹੋ ਕਿ ਨਸ਼ਾ ਵੇਚਦਾ ਰਿਹਾ ਜੀ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਲੋਕ ਸਭ ਕੁਝ ਤੁਹਾਡਾ ਜਾਣਦੇ ਐ। ਤੁਹਾਡੇ ਵਰਗੇ ਲੋਕਾਂ ਨੇ, ਮੈਂ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਦਾ ਬਿਲਕੁਲ ਭੱਠਾ ਬਹਾ ਕੇ ਰੱਖ ਦਿੱਤਾ। ਜੇਕਰ ਅਕਾਲੀ ਦਲ ਅੱਜ ਇਹ ਸਥਿਤੀ ਦੇ ਵਿੱਚ ਪਹੁੰਚਿਆ ਹੋਇਆ ਹੈ ਤੇ ਉਹਦੀ ਦੇਣ ਤੁਹਾਡੇ ਵਰਗੇ ਬੰਦੇ ਐ, ਜਿਹੜੇ ਖਾਮਖਾਹ ਸਿੱਖਾਂ ਦੇ ਜਰਨੈਲਾਂ ਨਾਲ ਪੰਗੇ ਲੈਂਦੇ ਐ ਤੇ ਕਿਰਦਾਰ ਕੁਸ਼ੀਆਂ ਕਰਦੇ ਐ, ਮੰਦਾ ਬੋਲਦੇ ਐ, ਤੇ ਫਿਰ ਉਹਦਾ ਰਿਜ਼ਲਟ ਸਾਰੀ ਪਾਰਟੀ ਨੂੰ ਭੁਗਤਣਾ ਪੈਂਦਾ ਹੈ। ਸਹੀ ਕਿਹਾ ਸੀ ਬਲਵਿੰਦਰ ਸਿੰਘ ਭੂੰਦੜ ਨੇ, ਜਿਹੜਾ ਉਹਨਾਂ ਦਾ ਪਿੱਛੇ ਜੇ ਬਿਆਨ ਆਇਆ ਸੀ, 2 ਕੁ ਮਹੀਨੇ ਹੋ ਗਏ, ਉਹਨਾਂ ਨੇ ਆਖਿਆ ਸੀ ਕਿ ਬਿਕਰਮ ਮਜੀਠੀਏ ਨੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਉਹ ਬਿਆਨ ਬਿਲਕੁਲ ਦਰੁਸਤ ਸੀ। ਤੁਸੀਂ ਪੁੱਛਦੇ ਸੀ ਭੂੰਦੜ ਸਾਹਿਬ ਨੂੰ, ਜਿੱਦੇ ਬਜਟ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਕਿ ਭੂੰਦੜ ਸਾਹਿਬ ਇਹ ਬਿਆਨ ਕਿਹਨੇ ਲਿਖਵਾਇਆ, ਕਿਹਨੇ ਦਿੱਤਾ ਸੀ? ਤੇ ਭੂੰਦੜ ਸਾਹਿਬ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੇਰਾ ਹੀ ਬਿਆਨ ਸੀ, ਪਾਰਟੀ ਦਾ ਹੀ ਬਿਆਨ ਸੀ ਤੇ ਬਿਲਕੁਲ ਸੱਚਾ ਬਿਆਨ ਸੀ ਕਿ ਤੁਸੀਂ ਅਕਾਲੀ ਦਲ ਦਾ ਬਹੁਤ ਨੁਕਸਾਨ ਕੀਤਾ ਹੈ। ਇਹ ਗੱਲ ਪ੍ਰਕਾਸ਼ ਸਿੰਘ ਬਾਦਲ ਨੇ ਵੀ ਕਹੀ ਸੀ ਇੱਕ ਥਾਂ ਤੇ ਕਿ ਤੁਹਾਨੂੰ ਸਭ ਕੁਝ ਬਣਿਆ ਬਣਾਇਆ ਮਿਲ ਗਿਆ ਹੈ, ਜੇ ਮਿਹਨਤ ਕਰਨੀ ਪੈਂਦੀ ਤੁਹਾਨੂੰ ਤਾਂ ਪਤਾ ਲੱਗਦਾ ਕਿ ਅਕਾਲੀ ਦਲ ਕੀ ਚੀਜ਼ ਹੈ। ਤੁਸੀਂ ਵੱਡੇ ਘਰਾਂ ਦੇ ਕਾਕੇ ਸੀ, ਵੱਡੇ ਘਰਾਂ 'ਚ ਰਿਸ਼ਤੇਦਾਰੀਆਂ ਹੋ ਗਈਆਂ, ਤੁਹਾਨੂੰ ਸਭ ਕੁਝ ਮਿਲ ਗਿਆ। ਭਾਈ ਅੰਮ੍ਰਿਤਪਾਲ ਸਿੰਘ ਇੱਕ ਦਰਮਿਆਨੇ ਘਰ ਦਾ ਮੁੰਡਾ ਸੀ, ਉਹਨੇ ਦੁਬਈ 'ਚ ਵੀ ਟਰੱਕ ਚਲਾਏ, ਇੱਥੇ ਆਇਆ, ਲੋਕਾਂ ਨੇ ਉਹਨੂੰ ਮਾਣ ਇੱਜ਼ਤ ਬਖਸ਼ਤਾ, ਪਰ ਤੁਹਾਨੂੰ ਹਜਮ ਨਹੀਂ ਹੋ ਰਿਹਾ ਕਿ ਉਹ ਇੱਕ ਗਰੀਬ ਘਰ ਦਾ ਮੁੰਡਾ, ਸਾਦੇ ਘਰ ਦਾ ਮੁੰਡਾ ਉੱਠ ਕੇ ਤੁਹਾਡੀ ਢੂਹੀ ਕਿਵੇਂ ਲਾ ਗਿਆ। ਤੁਹਾਡੇ ਤੋਂ ਜਰਨੈਲੀ ਮਾਝੇ ਦਾ ਜਿਹੜਾ ਜਰਨੈਲ ਬਣਿਆ ਸੀ, ਉਹ ਤੁਹਾਡੇ ਤੋਂ ਕਿਵੇਂ ਲੈ ਗਿਆ ਖਿਤਾਬ ਖੋਹ ਕੇ? ਉਹਨੂੰ ਮਾਝੇ ਦੇ ਭਾਊਆਂ ਨੇ ਕਿਉਂ ਜਰਨੈਲ ਬਣਾਤਾ? ਹਰਖ ਤੇ ਗੁੱਸਾ ਤਾਂ ਤੁਹਾਡਾ ਮਾਝੇ ਦੇ ਲੋਕਾਂ ਤੇ ਅਸਲ ਦੇ ਵਿੱਚ, ਪਰ ਤੁਸੀਂ ਕਹਿ ਨਹੀਂ ਸਕਦੇ ਕਿਉਂਕਿ ਤੁਸੀਂ ਵੋਟਾਂ ਲੈਣੀਆਂ, ਖੜ੍ਹੇ ਹੋਣਾ, ਤੁਸੀਂ ਲੋਕਾਂ ਨੂੰ ਤੇ ਨਹੀਂ ਕਹਿ ਸਕਦੇ, ਪਰ ਉਹਦੇ ਉੱਤੇ ਨਿਸ਼ਾਨੇ ਜ਼ਰੂਰ ਲਾ ਰਹੇ ਹੋ। ਇਹ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੁੰਦਾ। ਹਾਂ, ਜਿਹੜੇ ਮਰਦ ਤੇ ਦਲੇਰ ਬੰਦੇ ਹੁੰਦੇ ਆ, ਉਹ ਸਿੱਧੇ ਟੱਕਰਦੇ ਆ, ਹਿੱਕ 'ਚ ਵੱਜਦੇ ਆ, ਨਾ ਕਿ ਵੀਡੀਓ ਬਣਾ ਬਣਾ ਲੀਕ ਕਰਦੇ ਨੇ। ਇਸ ਲਈ ਮਜੀਠੀਆ ਸਾਹਿਬ, ਇਹਨਾਂ ਗੱਲਾਂ ਦੇ ਵਿੱਚ ਕੋਈ ਫਾਇਦਾ ਨਹੀਂ। ਜੇਕਰ ਕੋਈ ਗੱਲਬਾਤ ਹੈ ਤੇ ਲੋਕਾਂ ਨੂੰ ਲੱਗ ਜਾਵੇਗਾ ਪਤਾ। ਤੁਸੀਂ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਜੇਲ੍ਹ ਚੋਂ ਕਢਾ ਰਹੇ, ਕਿਉਂ ਨਹੀਂ ਛੁਡਾ ਰਹੇ? ਤੁਹਾਡੇ ਕਿਉਂ ਪੈਰ ਕੰਬੀ ਜਾਂਦੇ ਐ? ਤੁਹਾਡੀ ਕੁਰਸੀ ਦੇ ਪਾਵੇ ਕਿਉਂ ਕੰਬੀ ਜਾਂਦੇ ਐ ਕਿ ਜੇ ਬਾਹਰ ਆ ਗਿਆ, ਪਤਾ ਨਹੀਂ ਕਿਹੜਾ ਹਨੇਰੀ ਤੇ ਝੱਖੜ ਝੁੱਲੂਗਾ। ਤੁਹਾਨੂੰ ਪਤਾ ਹੈ ਸਭ ਕੁਝ ਕਿ ਉਹਦੀ ਪੋਜੀਸ਼ਨ ਕੀ ਬਣੀ ਹੋਈ ਹੈ ਤੇ ਲੋਕਾਂ ਨੇ ਉਹਨੂੰ ਕਿੱਥੋਂ ਤੱਕ ਹਮਾਇਤ ਦਿੱਤੀ ਹੋਈ ਹੈ ਤੇ ਪੰਜਾਬ ਦੇ ਨੌਜਵਾਨ ਉਹਨੂੰ 80% ਉਹਦੇ ਨਾਲ ਜੁੜ ਚੁੱਕੇ ਆ ਤੇ ਉਹਨੂੰ ਪਿਆਰ ਕਰਦੇ ਆ। ਇਹ ਤੁਹਾਡੇ ਤੋਂ ਹਜਮ ਨਹੀਂ ਹੋ ਰਿਹਾ।
ਇੰਨੀਆਂ ਕੁ ਦੋਸਤੋ ਵਿਚਾਰਾਂ ਸੀ। ਅਗਲੀ ਵੀਡੀਓ ਦੇ ਵਿੱਚ ਅਗਲੀ ਗੱਲਬਾਤ ਜਿਹੜੀ ਰਹਿੰਦੀ ਹੈ ਉਹ ਕਰਾਂਗੇ। ਭੁੱਲ ਚੁੱਕ ਦੀ ਖਿਮਾ। ਗੱਲਬਾਤ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।